ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਗੁੜ ਵਾਲੀਆਂ ਰੋਟੀਆਂ ਮਿੱਠੀਆਂ। ਤੇ ਇਹ ਜਿਹੜੀਆਂ ਰੋਟੀਆਂ ਇਹ ਸਪੈਸ਼ਲ ਸਾਵਣ ਦੇ ਮਹੀਨੇ 'ਚ ਬਣਾਈਆਂ ਜਾਂਦੀਆਂ ਆ। ਸਾਵਣ ਦੇ ਮਹੀਨੇ 'ਚ ਜਿਸ ਤਰ੍ਹਾਂ ਆਪਾਂ ਸੋਮਵਾਰ ਦੇ ਵਰਤ ਰੱਖਦੇ ਆ ਤੇ ਮਿੱਠੀ ਰੋਟੀ ਖਾਣੀ ਵਾਸਤੇ ਆਪਾਂ ਇਹ ਮਿੱਠੀਆਂ ਰੋਟੀਆਂ ਗੁੜ ਦੀਆਂ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਲੈ ਲਿਆ ਦੋ ਕੌਲੀਆਂ ਆਟੇ ਦੀਆਂ ਤੇ ਅੱਧੀ ਕੁ ਕੌਲੀ ਲਈ ਸੀ ਮੈਂ ਘਿਓ ਦੀ, ਤੇ ਸੌਂਫ ਪਾਵਾਂਗੇ ਤੇ ਇੱਕ ਕੌਲੀ ਗੁੜ ਦੀ। ਤੇ ਗੁੜ ਨੂੰ ਆਪਾਂ ਭਿਉਂ ਦੇਵਾਂਗੇ। ਗੁੜ ਨੂੰ ਮੈਂ ਚੰਗੀ ਤਰ੍ਹਾਂ ਬਰੀਕ ਕਰ ਲਿਆ ਵੀ ਜਲਦੀ ਇਹ ਸਾਡਾ ਭਿੱਜ ਜਾਵੇ ਗੁੜ। ਤੇ ਇੱਥੇ ਮੈਂ ਲਿਆ ਸੀ ਥੋੜ੍ਹਾ ਜਿਹਾ ਕੋਸਾ ਜਿਹਾ ਪਾਣੀ ਲਿਆ ਸੀ, ਤੇ ਇਹ ਪਾਣੀ ਮੈਂ ਅੱਧੀ ਕੁ ਕੌਲੀ ਪਾਣੀ ਦੀ ਪਾਵਾਂਗੇ ਆਪਾਂ। ਤੇ ਗੁੜ ਨੂੰ ਆਪਾਂ 10 ਕੁ ਮਿੰਟ ਵਾਸਤੇ ਭਿੱਜਣਾ ਰੱਖ ਛੱਡਾਂਗੇ ਵੀ ਇਹ ਗਲ ਜਾਵੇ। ਤੇ ਇਹਨੂੰ ਢੱਕ ਕੇ ਆਪਾਂ 10 ਮਿੰਟ ਵਾਸਤੇ ਰੱਖ ਦੇਵਾਂਗੇ। ਹਾਂਜੀ, ਆਪਾਂ ਗੁੜ ਨੂੰ ਚੈੱਕ ਕਰ ਲਵਾਂਗੇ। 10 ਕੁ ਮਿੰਟ ਹੋ ਗਏ ਸੀ ਗੁੜ ਨੂੰ ਮੈਂ ਭਿੱਜਣੇ ਪਾਇਆ ਸੀ ਤੇ ਗੁੜ ਸਾਡਾ ਐ ਪਿਘਲ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਪੁਣ ਲਵਾਂਗੇ। ਹਾਂਜੀ, ਆਪਾਂ ਖੁੱਲ੍ਹਾ ਇਸ ਤਰ੍ਹਾਂ ਦਾ ਬਰਤਨ ਲੈ ਲਿਆ ਆ ਤੇ ਹੁਣ ਆਪਾਂ ਪਾ ਦੇਵਾਂਗੇ ਆਟਾ। ਆਟੇ ਦੀਆਂ ਆਪਾਂ ਦੋ ਕੌਲੀਆਂ ਪਾਤੀਆਂ। ਤੇ ਹੁਣ ਆਪਾਂ ਪਾ ਦਾਂਗੇ, ਮੈਂ 1.5 ਕੁ ਚਮਚਾ ਸੌਂਫ ਦਾ ਲਿਆ ਸੀ। ਮਿਕਸ ਕਰ ਦੇਵਾਂਗੇ ਇਹਨੂੰ। ਤੇ ਇੱਥੇ ਮੈਂ ਘਿਓ ਲਿਆ ਸੀ, ਘਿਓ ਤੁਸੀਂ ਕੋਈ ਵੀ ਲੈ ਸਕਦੇ, ਡਾਲਡਾ, ਦੇਸੀ। ਘਿਓ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ।
ਤੇ ਘਿਓ ਆਪਾਂ ਠੀਕ ਪਾਤਾ। ਵੇਖੋ ਕਿਸ ਤਰ੍ਹਾਂ ਘਿਓ ਪਾ ਕੇ ਆਪਣੀ ਆ ਮੁੱਠੀ ਮੀਟੀ ਜਾਂਦੀ ਆ। ਘਿਓ ਆਪਾਂ ਵਧੀਆ ਤਰੀਕੇ ਨਾਲ ਪਾਤਾ ਤੇ ਮੈਂ ਅੱਧੀ ਕੌਲੀ ਚੋਂ 2 ਕੁ ਚਮਚੇ ਘਿਓ ਬਚਾਤਾ ਸੀ। ਤੇ ਹੁਣ ਆਪਾਂ ਥੋੜਾ ਥੋੜਾ ਗੁੜ ਵਾਲਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਵਾਂਗੇ। ਆਟੇ ਨੂੰ ਆਪਾਂ ਜ਼ਿਆਦਾ ਨਰਮ ਨਹੀਂ ਗੁੰਨਣਾ, ਆਪਾਂ ਥੋੜਾ ਸਖਤ ਹੀ ਆਟੇ ਨੂੰ ਰੱਖਾਂਗੇ। ਗੁੜ ਵਾਲਾ ਆਟਾ ਜਿਹੜਾ ਹੁੰਦਾ, ਇਹਨੂੰ ਨਰਮ ਨਹੀਂ ਗੁੰਨੀਦਾ। ਜਿਸ ਤਰ੍ਹਾਂ ਆਪਾਂ ਡੇਲੀ ਰੂਟੀਨ 'ਚ ਆਟਾ ਗੁੰਨਦੇ ਹਾਂ, ਉਹਦੇ ਨਾਲੋਂ ਥੋੜਾ ਜਿਹਾ ਆਪਾਂ ਹਾਰਡ ਰੱਖਾਂਗੇ। ਹਾਂਜੀ, ਆਟਾ ਸਾਡਾ ਗੁੱਝ ਗਿਆ ਤੇ ਆਟੇ ਦੇ ਵਿੱਚ ਪੂਰਾ ਪਾਣੀ ਗੁੜ ਵਾਲਾ ਲੱਗ ਗਿਆ ਤੇ ਮੈਂ ਗੁੜ ਵਾਲਾ ਪਾਣੀ ਅੱਧੀ ਕੌਲੀ ਤੋਂ ਵੀ ਘੱਟ ਪਾਇਆ ਸੀ ਗੁੜ ਵਿੱਚ। ਤੇ ਹੁਣ ਆਪਾਂ ਥੋੜਾ ਜਿਹਾ ਨਾ ਹੱਥ ਤੇ ਘਿਓ ਪਾ ਕੇ ਤੇ ਆਟੇ ਨੂੰ ਫੇਰ ਆਪਾਂ ਮਸਲ ਲਵਾਂਗੇ। ਆਟੇ ਨੂੰ ਆਪਾਂ 2 ਮਿੰਟ ਵਾਸਤੇ ਢੱਕ ਦਿੰਦੇ ਹਾਂ। ਹਾਂਜੀ, ਹੁਣ ਆਪਾਂ ਆਟੇ ਦੇ ਪੇੜੇ ਕਰ ਲਵਾਂਗੇ। ਗੁੜ ਵਾਲੀ ਰੋਟੀ ਦੇ ਪੇੜੇ ਥੋੜਾ ਮੋਟੇ ਹੀ ਹੁੰਦੇ ਆ। ਇਸ ਤਰ੍ਹਾਂ ਦੇ। ਹਾਂਜੀ, ਪੇੜੇ ਆਪਾਂ ਸਾਰੇ ਆਟੇ ਦੇ ਕਰ ਲਏ ਤੇ ਹੁਣ ਆਪਾਂ ਚਕਲੇ ਤੇ ਰੋਟੀ ਵੇਲਾਂਗੇ। ਹਾਂਜੀ, ਚਕਲੇ ਤੇ ਥੋੜਾ ਜਿਹਾ ਆਪਾਂ ਘਿਓ ਲਾ ਲਵਾਂਗੇ। ਥੋੜੀ ਜਿਹੀ ਆਪਾਂ ਹੱਥ ਨਾਲ ਇਹਨੂੰ ਚੌੜਾਈ 'ਚ ਕਰ ਲਵਾਂਗੇ।
ਹਾਂਜੀ, ਆਪਾਂ ਰੋਟੀ ਨੂੰ ਐਡੀ ਕੁ ਚੌੜੀ ਪਾ ਰੱਖ ਕੇ, ਮੈਂ ਦੋ ਤਿੰਨ ਰੋਟੀਆਂ ਵੇਲ ਕੇ ਰੱਖ ਲਈਆਂ ਸੀ, ਹੁਣ ਆਪਾਂ ਤਵੇ ਤੇ ਪਾ ਦਾਂਗੇ। ਹਾਂਜੀ, ਰੋਟੀ ਨੂੰ ਆਪਾਂ ਹੁਣ ਪਲਟ ਦੇਵਾਂਗੇ ਤੇ ਉੱਪਰ ਘਿਓ ਲਾ ਦੇਵਾਂਗੇ।